ਜੈ ਹਿੰਦ ਜੀ। ਮੈਨੂੰ ਇਹ ਦੱਸ ਕੇ ਬੜਾ ਫਖਰ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਜਿਹੜੇ ਹੁਸ਼ਿਆਰਪੁਰ ਦੇ ਸ਼੍ਰੀ ਬਾਲਮਿਕ ਜੀ ਜਿਹੜੀ Rickshaw ਯੂਨੀਅਨ ਹੈ, ਉਹਨਾਂ ਦੇ ਪ੍ਰਧਾਨ ਲਾਡੀ ਜੀ ਤੇ ਪਵਨ ਜੀ ਨੇ, ਦੀਪਕ ਜੀ ਨੇ ਮੈਨੂੰ ਰਾਤੀ ਫੋਨ ਕਰਕੇ ਦੱਸਿਆ ਕਿ ਇਹਨਾਂ ਦੇ ਨਾਲ ਜਿਹੜੇ E- Rickshaw ਚਾਲਕ ਹੈ, ਕੀ ਨਾਮ ਵੀਰ ਜੀ ਦਾ? ਰਾਮ ਲੁਭਾਇਆ ਜੀ ਨੂੰ ਇੱਕ ਮੋਬਾਈਲ ਮਿਲਿਆ, ਜਿਹੜਾ ਕਾਫੀ ਮਹਿੰਗਾ ਮੋਬਾਈਲ ਹੈ। ਇਹ ਸਰ ਅਸੀਂ ਤੁਹਾਡੇ ਹੱਥੀਂ ਉਸ ਵਿਅਕਤੀ ਨੂੰ ਦਿਵਾਉਣਾ ਚਾਹੁੰਦੇ ਹਾਂ। ਜਦੋਂ ਖੁਦ ਇਹਨਾਂ ਨੇ ਆਪੇ ਹੀ ਭਾਲ ਕਰਕੇ ਉਹ ਵਿਅਕਤੀ ਜਿਹੜਾ ਲੱਭ ਲਿਆ ਜਿਹਦਾ ਮੋਬਾਈਲ ਹੈ, ਉਹ ਸਾਡੇ ਕੋਲ ਆਏ ਆ। ਅਸਲ ਜਿਹੜੀਆਂ ਦੀਵਾਲੀਆਂ ਤੇ ਤਿਉਹਾਰ ਹੈ, ਇਹ ਸਾਨੂੰ ਜਿਹੜਾ ਸੰਦੇਸ਼ ਹੈ ਦਿੰਦੇ ਆ ਵੀ ਅਗਰ ਸਾਨੂੰ ਕਿਸੇ ਦਾ ਕੋਈ ਅਹ, ਗੁੰਮ ਹੋਈ ਵਸਤੂ, ਕੋਈ ਗੁੰਮ ਹੋਈ ਮੁੱਲਵਾਨ ਸਿਕਿਉਰਿਟੀ, ਕੋਈ ਚੀਜ਼ ਮਿਲਦੀ ਹੈ ਤੇ ਉਸ ਵਿਅਕਤੀ ਤੱਕ ਜਿਹੜੀ ਹੈ ਪਹੁੰਚਾਈ ਜਾਵੇ। ਤੇ ਮੇਰੇ ਵੱਲੋਂ ਜਿਹੜੇ ਆ ਇਹ ਭਾਈ ਸਾਹਿਬ ਹੈ, ਇਹ ਵੀਰ ਜੀ ਜਿਨ੍ਹਾਂ ਨੂੰ ਮੋਬਾਈਲ ਲੱਭਾ ਹੈ ਤੇ ਜਿਨ੍ਹਾਂ ਦਾ ਮੋਬਾਈਲ ਹੈ, ਤੇ ਜਿਹੜੇ ਪੰਜਾਬ ਵਾਸੀ ਹੈ, ਜਿਹੜੇ E- Rickshaw ਯੂਨੀਅਨ ਸ਼੍ਰੀ ਭਗਵਾਨ ਵਾਲਮੀਕ ਜਿਹੜੇ E- Rickshaw ਯੂਨੀਅਨ ਹੈ, ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਹੁਣ ਅਸੀਂ ਦੋਨੋਂ ਪ੍ਰਧਾਨ ਜੀ ਨੂੰ ਕਹਾਂਗੇ ਕਿ ਆਓ ਜੀ, ਇਹਨਾਂ ਦਾ ਮੋਬਾਈਲ ਜਿਹੜਾ ਹੈ, ਭਾਈ ਸਾਹਿਬ ਨੂੰ ਆਪ ਦਿਓ। ਲਓ ਵੀਰ ਜੀ।
ਤੇ ਗੁੰਮ ਹੋ ਗਿਆ ਸੀ ਤੇ ਮੰਮਾ ਰਾਤੀ ਪਰੇਸ਼ਾਨ ਸੀ ਤੇ ਉਹਨਾਂ ਨੇ ਕਿਹਾ ਤੇ ਮੇਰਾ ਫੋਨ ਗੁੰਮ ਹੋ ਗਿਆ ਵਾ, ਲੱਭਦਾ ਨਹੀਂ ਪਿਆ। ਤੇ ਇਸ ਕਰਕੇ ਮੈਂ ਭਾਈ ਹੁਣਾਂ ਦਾ ਬਹੁਤ ਧੰਨਵਾਦ ਕਰਦਾ, ਸਾਨੂੰ ਫੋਨ ਮਿਲਿਆ। ਠੀਕ ਹੈ ਜੀ, thank you.
ਇਹ ਬਹੁਤ ਵਧੀਆ ਲੱਗ ਰਿਹਾ ਜੀ। ਭਗਵਾਨ ਸ਼੍ਰੀ ਬਾਲਮਿਕ ਜਿਹੜੀ E- Rickshaw ਯੂਨੀਅਨ ਹੈ, ਇਹਨਾਂ ਨੇ ਬਹੁਤ ਪਹਿਲਾਂ ਵੀ ਚੀਜ਼ਾਂ ਜਿਹੜੀਆਂ ਲੱਭ ਲੱਭ ਕੇ ਪਬਲਿਕ ਦੇ ਹਵਾਲੇ ਕੀਤੀਆਂ। ਮੈਨੂੰ ਪਤਾ ਹੈ ਕਿ ਗੋਲਡ ਦੀ ਮੁੰਦਰੀ ਸੀਗੀ, ਇੱਕ ਬੱਚਾ ਸੀਗਾ, ਉਹ ਵੀ ਇਹਨਾਂ ਨੇ ਸਾਨੂੰ ਦਿੱਤਾ ਸੀ। ਹੋਰ ਬਹੁਤ ਚੀਜ਼ਾਂ ਲੱਭ ਕੇ ਦਿੱਤੀਆਂ ਤੇ ਜਿਹੜੀਆਂ ਅਸੀਂ ਉਹਨਾਂ ਵਾਰਸਾਂ ਦੇ ਹਵਾਲੇ ਕੀਤੀਆਂ। ਤੇ ਮੈਂ ਸਭ ਨੂੰ ਤੁਹਾਡੇ ਮਾਧਿਅਮ ਰਾਹੀਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਤੇ ਸਭ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸਲ ਦੀਵਾ ਇਹ ਆ, ਅਸਲ ਦੀਵਾ ਇਹ ਆ ਜਿਹੜਾ ਇਹਨਾਂ ਦੇ ਭਾਈ ਸਾਹਿਬ ਦੇ ਅੰਦਰ ਜਗਿਆ ਪਿਆ ਕਿ ਜਿਹੜੀ ਕਿਸੇ ਦੀ ਕੋਈ ਚੀਜ਼ ਸੀਗੀ, ਇਹਨਾਂ ਨੂੰ ਮਿਲੀ ਤੇ ਇਮਾਨਦਾਰੀ ਨਾਲ ਹੀ ਨਾਲ ਇਹਨਾਂ ਨੇ ਵਾਪਸ ਕੀਤੀ। ਮੈਂ ਵੀ ਇਹਨਾਂ ਤੋਂ ਸਬਕ ਸਿੱਖ ਰਿਹਾ ਕਿ ਅਗਰ ਸਾਨੂੰ ਕਿਸੇ ਦੀ ਕੋਈ ਮੁੱਲਵਾਨ ਕੋਈ ਚੀਜ਼ ਬਾਹਰ ਗਿਰੀ ਮਿਲਦੀ ਹੈ ਤੇ ਉਸ ਵਿਅਕਤੀ ਨੂੰ, ਅਸਲ ਮਾਲਕ ਨੂੰ ਪਹੁੰਚਾ ਕੇ ਜੋ ਖੁਸ਼ੀ ਮਿਲਦੀ ਹੈ, ਉਸ ਖੁਸ਼ੀ ਖੁਸ਼ੀ ਦਾ ਕੋਈ ਹੱਦ ਬੰਨਾ ਨਹੀਂ ਹੈ। ਮੈਂ ਜਿਹੜੀ ਭਗਵਾਨ ਬਾਲਮਿਕ ਜਿਹੜੀ ਯੂਨੀਅਨ ਹੈ, ਇਹਦਾ ਦਿਲੋਂ ਧੰਨਵਾਦ ਕਰਦਾ ਜੀ। Thank you.
ਹਰ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਔਰ ਅੱਜ ਮੈਨੂੰ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੀ ਯੂਨੀਅਨ ਜੋ ਕਿ ਸੁਸਾਇਟੀ ਹੈ, ਭਗਵਾਨ ਸ਼੍ਰੀ ਵਾਲਮੀਕੀ Rickshaw Welfare Society, bus stand Hoshiarpur ਤੋਂ, ਔਰ ਜੋ ਕਿ ਸਾਡੀ ਸੁਸਾਇਟੀ ਦੇ ਮੈਂਬਰ ਰਾਮ ਲੁਭਾਇਆ ਜੀ, ਕੱਲ ਸ਼ਾਮੀ ਇੱਕ ਸਵਾਰੀ ਇਹਨਾਂ ਦੀ ਅਹ, ਆਟੋ ਦੇ ਵਿੱਚ ਬੈਠੀ ਸੀ E- Rickshaw 'ਚ, ਤੇ ਇਹਨਾਂ ਦੇ ਈ Rickshaw ਦੇ ਵਿੱਚ ਇੱਕ ਮੋਬਾਈਲ ਰਹਿ ਗਿਆ ਸੀ, ਜੋ ਕਿ ਸੋਲਾਂ ਨੰਬਰ ਗਲੀ ਤੋਂ ਮਿੰਟੂ ਭਾਜੀ ਹੁਣੀ ਆ, ਉਹਨਾਂ ਦੇ ਮਦਰ ਉਹਨਾਂ ਦਾ ਮੋਬਾਈਲ ਰਹਿ ਗਿਆ ਸੀ। ਫਿਰ ਇਹਨਾਂ ਨੇ ਆਪ ਹੀ ਦੇਖਭਾਲ ਕਰਕੇ ਤੇ ਮੋਬਾਈਲ ਅਸੀਂ ਅੱਜ ਮਿੰਟੂ ਭਾਜੀ ਹੁਣਾਂ ਤੱਕ ਉਹਨਾਂ ਦੀ ਮੰਮੀ ਉਹਨਾਂ ਦਾ ਮੋਬਾਈਲ ਪਹੁੰਚਾਇਆ ਆ, ਤੇ ਨਾਲ ਸਾਡੇ ਸੁਭਾਸ਼ ਭਗਤ ਜੀ ਔਰ ਮੇਰੀ ਪੂਰੀ ਟੀਮ ਹੈ। ਤੇ ਆਪਾਂ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਸਾਡੀ ਸਾਡੀ ਜਿੰਨੇ ਬੰਦੇ ਆ, ਸਾਰੇ ਇਮਾਨਦਾਰੀ ਹੈ। ਤੇ ਮੈਂ ਸ਼ਹਿਰ ਵਾਸੀਆਂ ਨੂੰ ਵੀ ਇਹੀ ਅਪੀਲ ਕਰਾਂਗਾ ਕਿ ਜਦੋਂ ਤੁਸੀਂ ਕਿਤੇ ਸਫ਼ਰ ਕਰਨਾ ਹੁੰਦਾ ਹੈ, ਜਿਵੇਂ ਕੋਈ ਵੀ ਈ Rickshaw ਦੇ ਅੱਗੇ ਲੋਗੋ ਲੱਗਾ ਪਿਆ ਸੁਸਾਇਟੀ ਦਾ, ਉਸ ਸੁਸਾਇਟੀ ਦੇ ਈ ਰਿਕਸ਼ੇ 'ਚ ਹੀ ਤੁਸੀਂ ਸਫ਼ਰ ਕਰਿਆ ਕਰੋ, ਤਾਂ ਕਿ ਜੇਕਰ ਅਗਰ ਵਾਈ ਰੱਬ ਨਾ ਚਾਹਵੇ ਕਿ ਤੁਹਾਡੀ ਕੋਈ ਕੀਮਤੀ ਚੀਜ਼ ਰਹਿ ਜਾਂਦੀ ਹੈ ਤੇ ਉਹ ਤੁਹਾਡੇ ਤੱਕ ਪਹੁੰਚ ਜਾਂਦੀ ਹੈ ਜੀ। ਔਰ ਦੀਵਾਲੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ।